ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਾਲੇ ਰਾਮ ਰਾਮ ਸਲਾਮ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਅੱਜ ਇੱਕ ਨਿਊ ਹੋਰ ਵੀਡੀਓ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹੋਏ ਹਾਂ ਸ੍ਰੀ ਮਸਤੂਆਣਾ ਸਾਹਿਬ ਦੀ ਧਰਤੀ ਤੇ, ਸੰਤ ਅਤਰ ਸਿੰਘ ਜੀ ਉਹਨਾਂ ਦੀ ਬਰਸੀ ਤੇ। ਤੇ ਇੱਥੇ ਬੜਾ ਮੇਲਾ ਭਰਿਆ ਹੋਇਆ। ਇੱਕ ਵਾਰ ਵੀਰੇ ਕੈਮਰਾ ਮਾਰ ਕੇ ਦਿਖਾ ਦੀ ਉਧਰ ਨੂੰ ਮੇਲੇ ਬਾਰੇ ਵੀ। ਤੇ ਇੱਥੇ ਆਪਾਂ ਖੜੇ ਆ Mahindra ਵਾਲਿਆਂ ਦੀ ਸਟਾਲ ਦੇ ਉੱਤੇ, ਤੇ ਇਹਨਾਂ ਦਾ ਜੋ ਟਰੈਕਟਰ ਆ ਰਿਹਾ ਸੱਤ ਸੌ ਪਚਵੰਜਾ, ਉਹਦੇ ਬਾਰੇ ਆਪਾਂ ਬਾਈ ਜੀ ਉਹਨਾਂ ਤੋਂ ਜਾਣਕਾਰੀ ਲਵਾਂਗੇ ਵੀ ਕੀ ਕੀ ਇਹਦੇ ਵਿੱਚ ਖਾਸੀਅਤ ਆ, ਕਿਹੜੇ ਨਵੇਂ ਫੀਚਰ ਨੇ, ਯਾਨੀ ਪੂਰੀ ਪ੍ਰੋਪਰ ਜਾਣਕਾਰੀ ਲਵਾਂਗੇ ਆਪਾਂ ਵੀਰ ਜੀ ਉਹਨਾਂ ਤੋਂ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਸਬਸਕ੍ਰਾਈਬ ਕਰ ਦਿਆ ਕਰੋ, ਦੱਬ ਦਿਆ ਕਰੋ ਯਾਰ ਬਟਨ, ਇੰਨੀ ਕੁ ਬੇਨਤੀ ਹੋਈ ਆਪਣੀ। ਤੇ ਆਓ ਵੱਧਦੇ ਹਾਂ ਵੀਡੀਓ ਵੱਲ। ਹਾਂਜੀ ਕਿਸਾਨ ਭਰਾਵੋ, ਆ ਸਾਰੀ Mahindra ਦੀ ਟੀਮ ਖੜੀ ਆ ਜੋ ਕੰਮ ਕਰ ਰਹੇ ਨੇ, ਤੇ ਨਾਲ ਖੜੇ ਨੇ ਹਰੀਸ਼ ਗੋਇਲ ਜੀ ਤੇ ਸੇਖੋਂ ਸਾਹਿਬ, ਜਿਨ੍ਹਾਂ ਦੀ ਏਜੰਸੀ ਆ ਮਲੇਰਕੋਟਲੇ। ਆਪਾਂ ਪਹਿਲਾਂ ਵੀ ਸੇਖੋਂ ਸਾਹਿਬ ਉਹਨਾਂ ਦੀਆਂ ਵੀਡੀਓ ਬਣਾਈਆਂ ਨੇ। ਅੱਜ ਆਪਾਂ ਗੱਲ ਕਰਦੇ ਹਾਂ ਸਰ ਹਰੀਸ਼ ਨਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਦਰਸ਼ਕਾਂ ਨੂੰ ਫਿਰ ਵੀ ਇੱਕ ਵਾਰ ਆਪਣਾ ਨਾਂ ਤੇ ਵੇਰਵਾ ਦੱਸ ਦਿਓ ਆਪਣਾ।
ਮੇਰਾ ਨਾਮ ਹਰੀਸ਼ ਗੋਇਲ ਹੈ ਜੀ।
ਹਾਂਜੀ।
ਆਪਣਾ ਸੁਖਵਾ ਫਾਰਮ ਸਰਵਿਸਿਜ਼ ਸੁਨਾਮ ਤੋਂ। ਆਪਣੇ ਕੋਲ ਸੁਨਾਮ, ਭਵਾਨੀਗੜ੍ਹ ਤੇ ਸੰਗਰੂਰ ਤਹਿਸੀਲ ਵਿਖੇ ਏਜੰਸੀਆਂ ਨੇ, ਤਿੰਨੋਂ ਜਗ੍ਹਾ ਆਪਣੀ ਬ੍ਰਾਂਚ ਹੈਗੀ ਹੈ।
ਠੀਕ ਹੈ। ਹਾਂਜੀ, ਠੀਕ ਹੈ ਜੀ।
ਤੇ ਪਿਛਲੇ ਪੰਜਾਹ ਸਾਲ ਤੋਂ, ਸਾਨੂੰ ਉੱਨੀ ਸੌ ਚੁਹੱਤਰ ਤੋਂ ਅਸੀਂ ਗੋਇਲ ਪਰਿਵਾਰ ਦੇ ਨਾਮ ਤੋਂ ਕਿਸਾਨਾਂ ਦੀ ਸੇਵਾ ਕਰਦੇ ਆ ਰਹੇ ਹਾਂ। ਪਹਿਲਾਂ ਆਪਣੇ ਕੋਲ ਸਵਰਾਜ ਟਰੈਕਟਰ ਦੀ ਡੀਲਰਸ਼ਿਪ ਹੁੰਦੀ ਸੀ, ਪਿਛਲੇ ਦੋ ਸਾਲਾਂ ਤੋਂ Mahindra ਟਰੈਕਟਰ ਦੀ ਹੈ।
ਠੀਕ ਹੈ ਜੀ। ਠੀਕ ਆ ਜੀ। ਤੇ ਅੱਜ ਆਪਾਂ ਕਿਸਾਨ ਵੀਰਾਂ ਨੂੰ ਜੋ ਆ ਸੱਤ ਸੌ ਪਚਵੰਜਾ D I C R D tractor ਆਉਂਦਾ, ਇਹਦੇ ਵਿੱਚ ਕੀ ਖਾਸ ਆ, ਉਹ ਸਾਨੂੰ ਖਾਸੀਅਤਾਂ ਗਿਣਾਓ ਇਹਦੀਆਂ, ਦੱਸੋ।
ਪਹਿਲਾਂ ਤਾਂ ਇਹਨੂੰ ਟਰੈਕਟਰ ਨਾ ਕਹੋ, ਇਹ ਝੋਟਾ ਹੈ।
ਝੋਟਾ ਇਹਦਾ ਹੈ, ਇਹਦਾ ਗੱਲ ਮੰਨਣ ਵਾਲੀ ਹੈ ਜੀ।
ਹਾਂ, ਠੀਕ ਹੈ।
ਹਾਂ,
ਅੱਜ ਦੇ ਸਮੇਂ ਵਿੱਚ ਜੋ ਵੱਡੇ ਤੋਂ ਵੱਡੇ ਕਿਸਾਨ ਸੰਦ ਯੂਜ਼ ਕਰ ਰਹੇ ਨੇ ਖੇਤੀਬਾੜੀ ਲਈ, ਉਹਨਾਂ ਨੂੰ ਖਿੱਚਣ 'ਚ ਸਭ ਤੋਂ ਵੱਧ ਸਮਰੱਥਾ ਵਾਲਾ ਟਰੈਕਟਰ Mahindra ਕੰਪਨੀ ਦਾ ਨੋਵੋ ਸੱਤ ਸੌ ਪਚਵੰਜਾ, ਜੋ ਇਹਦੀ ਲਿਫਟ ਕਪੈਸਿਟੀ ਹੈ ਉਨੱਤੀ ਸੌ ਕਿਲੋ ਦੀ।
ਹਾਂਜੀ ਹਾਂਜੀ, ਸਹੀ ਗੱਲ ਆ ਜੀ। ਹਾਂਜੀ,
ਇੰਡਸਟਰੀ ਵਿੱਚ ਕਿਸੇ ਵੀ ਟਰੈਕਟਰ 'ਚ ਉਨੱਤੀ ਸੌ ਕਿਲੋ ਦੀ ਲਿਫਟ ਨਹੀਂ ਆਉਂਦੀ,
ਉਨੱਤੀ ਸੌ ਕਿਲੋ ਦੀ ਲਿਫਟ ਕਪੈਸਿਟੀ ਹੈ ਜੀ ਇਹਦੀ, ਇੰਨੀ ਤਾਂ ਕਿਸੇ ਦੀ ਹੈ ਨਹੀਂ ਜੀ।
ਹਾਂ, ਕਿਸੇ ਦੀ ਨਹੀਂ ਹੈਗੀ ਜੀ।
ਸਹੀ ਗੱਲ ਆ ਜੀ।
ਤੇ ਛੇ ਸਾਲ ਦੀ ਵਾਰੰਟੀ ਦੇ ਰਹੀ ਹੈ ਕੰਪਨੀ ਇਹਦੀ।
ਠੀਕ ਆ ਜੀ।
ਡੀਜੀ ਸੈਂਸ ਇਹਦੇ ਵਿੱਚ ਲੱਗਿਆ ਹੋਇਆ ਹੈ।
ਆਹ ਦੇਖੋ ਜੀ। ਹਾਂ ਹਾਂ,
ਛੇ ਸਾਲ ਦੀ ਵਾਰੰਟੀ ਆ ਗਈ, ਡੀਜੀ ਸੈਂਸ ਆ ਗਿਆ। ਡੀਜੀ ਸੈਂਸ ਕੀ ਹੈ? ਤੁਸੀਂ ਆਪਣੇ ਮੋਬਾਈਲ ਤੇ ਟਰੈਕਟਰ ਕਿੱਥੇ ਚੱਲ ਰਿਹਾ ਹੈ, ਟਰੈਕਟਰ ਖੜਾ ਹੈ, ਚੱਲ ਰਿਹਾ ਹੈ, ਕਿੰਨਾ ਇਹਨੇ ਕੰਮ ਕਰਤਾ, ਸਾਰਾ ਵੇਰਵਾ ਉਹਦੇ ਮੋਬਾਈਲ ਤੇ ਉਹਨੂੰ ਨਜ਼ਰ ਆਈ ਜਾਊਗਾ।
ਹਾਂਜੀ, ਹਾਂ, ਉਹਦਾ ਸਾਰਾ ਵੇਰਵਾ ਆ।
ਉਹਨੂੰ ਟਰੈਕਟਰ ਦੀ ਇਹ ਚਿੰਤਾ ਕਰਨ ਦੀ ਲੋੜ ਨਹੀਂ ਵੀ ਟਰੈਕਟਰ ਕੰਮ ਕਰ ਰਿਹਾ ਕਿ ਨਹੀਂ ਕਰ ਰਿਹਾ।
ਹਾਂਜੀ ਹਾਂਜੀ। ਤੇ ਵਧੀਆ ਦੋ ਸਟੈਪ ਦੇ ਤੇ ਚੜ੍ਹਨ ਨੂੰ ਕਿ ਨਹੀਂ?
ਹਾਂਜੀ ਹਾਂ।
ਤੇ ਇੰਜਨ ਵਧੀਆ, ਚਾਰ ਸਿਲੰਡਰ C R D I ਆ, ਤੇ ਕੰਪਨੀ ਦਾ ਤਾਂ ਨਾਮ ਇੱਕ ਪਹਿਲਾਂ ਹੀ ਬਹੁਤ ਆ। ਤੇ ਟਾਇਰ ਕਿੰਨੇ ਦੇ ਨੇ ਜੀ ਪਿਛਲੇ ਦੇ?
ਇਹਦੇ ਅਠਾਰਾਂ ਦੇ ਟਾਇਰ ਨੇ ਜੀ ਅਠਾਰਾਂ ਚਾਰ ਤੀਹ ਦੇ।
ਅਠਾਰਾਂ ਚਾਰ ਤੀਹ ਦੇ ਬਹੁਤ ਵੱਡੇ ਟਾਇਰ ਕਰਤੇ ਜੀ, ਤੇ ਚੜ੍ਹਨ ਨੂੰ ਦੋ ਸਟੈਪ ਕਰਤੇ।
ਹਾਂ
ਤੇ ਕਿਸਾਨ ਵੀਰੋ, ਖੁੱਲਾ ਪਲੇਟਫਾਰਮ ਹੈ ਇਹਦਾ, ਵਧੀਆ ਗੇਅਰ ਨੇ, ਐਡਜਸਟੇਬਲ ਸੀਟ ਆ, ਦੇਖ ਸਕਦੇ ਹੋ ਤੁਸੀਂ। ਸੀਟ ਕਾਹਦੀ ਆ, ਸੋਫਾ ਹੀ ਆ ਜੇ ਕਹੀਏ ਆਪਾਂ, ਜਿਵੇਂ ਮਰਜ਼ੀ ਖੁੱਲਾ ਡੋਲਾ ਬੈਠੇ ਅਗਲਾ ਜੀ, ਕਿ ਨਹੀਂ?
ਹਾਂ, ਤੇ ਕੰਪਨੀ ਕੰਨੀਓ ਅਸੈਸਰੀ ਜਿਹੜੀ ਇਹਦੀ ਹੁੱਡ ਹੈ, ਇਹ ਵੀ ਰੋ ਰੋਪ ਵਾਲੀ ਹੁੱਡ ਹੈ, ਮੂਹਰੇ ਵੇਟ ਨੇ, ਮੂਹਰਲੇ ਟਾਇਰਾਂ ਤੇ ਮਡਗਾਰਡ ਨੇ, ਇਹ ਸਾਰੀ ਕੰਪਨੀ ਵੱਲੋਂ ਫਿੱਟਡ ਨਾਲ ਹੀ ਆਉਂਦੀ ਹੈ ਅਸੈਸਰੀ
ਹਾਂਜੀ ਹਾਂਜੀ ਹਾਂਜੀ। ਇਹ ਸਾਰੀ ਅਸੈਸਰੀ, ਵੇਟ ਵਗੈਰਾ, ਹੁੱਡ ਆਪਣਾ ਆ, ਇਹ ਸਾਰੀ ਫ੍ਰੀ ਆ ਜੀ ਨਾਲ ਇਹ?
ਸਰ। ਹਾਂ, ਇਹ ਸਾਰੀ ਫ੍ਰੀ ਹੈ।
ਠੀਕ ਆ ਜੀ, ਠੀਕ ਆ। ਤੇ ਬੜਾ ਮਜ਼ਬੂਤ ਹਿੱਸਾ ਲੱਗਿਆ ਹੋਇਆ ਕਿ ਨਹੀਂ ਮੂਹਰਲਾ ਜੇ ਆਪਾਂ ਕਹੀਏ, ਤੇ ਡਬਲ ਡਿਊਲਾਈਟਿੰਗ ਸਟੀਅਰਿੰਗ ਬਾਲ ਆਉਂਦਾ ਇਹਦਾ। ਇਹ ਵੀ ਕਾਫੀ ਮੋਟਾ ਲੱਗਿਆ ਹੋਇਆ ਕਿਸਾਨ ਵੀਰੋ, ਦੇਖੋ ਐਡਾ ਮੋਟਾ ਕਿਸੇ ਟਰੈਕਟਰ ਦਾ ਨਹੀਂ ਲੱਗਿਆ ਹੁੰਦਾ ਜੇ ਆਪਾਂ ਦੇਖੀਏ। ਆਪਾਂ ਵੀਡੀਓ ਬਣਾਉਂਦੇ ਰਹਿੰਦੇ, ਤੁਸੀਂ ਦੇਖਦੇ ਹੋ ਆਪਣੀ ਵੀਡੀਓ 'ਚ। ਤੇ ਆਪਾਂ ਇਸ ਸਾਈਡ ਤੋਂ ਵੀ ਦਿਖਾ ਦਈਏ ਜੀ ਟਰੈਕਟਰ ਆ।
ਸੇਖੋਂ ਸਾਹਿਬ ਤੋਂ ਲਓ ਹੁਣ।
ਨਮਸਕਾਰ ਜੀ।
नमस्कार, सत श्री अकाल।
ਸਤਿ ਸ਼੍ਰੀ
मैं सौम्या Mahindra एंड Mahindra से हूँ। मैं यहाँ आ, ये जो मेला लगा हुआ है वहाँ पे भी आई हूँ। हमने Mahindra का भी ये जो हमारे सुखवाहा फार्म सर्विसेज के हरीश गोयल जी डीलर हैं, जो पहले गोयल ब्रदर के नाम से अभी अपने डीलरशिप चला रहे थे, अभी इनका सुखवाहा फार्म सर्विसेज के नाम से है।
ਹਾਂਜੀ
काफ़ी अच्छे डीलर हैं, काफ़ी सपोर्टिव हैं और ये अभी संगरूर एरिया के जितने भी कस्टमर हैं इनको काफ़ी अच्छे से सर्व कर रहे हैं, इनको हेल्प कर रहे हैं Mahindra ट्रैक्टर देके, जो कि संगरूर सुनाम, हाँ जी संगरूर सुनाम।
ਹਾਂਜੀ ਹਾਂਜੀ। ਸੰਗਰੂਰ ਸੁਨਾਮ। ਹਾਂਜੀ ਹਾਂਜੀ
और इनके इनके पास Mahindra के सारे मॉडल्स हैं और ये इनकी सर्विसिंग भी काफ़ी अच्छी होती है। अभी जब ये Mahindra की डीलरशिप लिए थे तो मार्केट शेयर बहुत अच्छी नहीं थी, लेकिन इन्होंने काफ़ी सपोर्ट किया है और अभी हमारी कंपनी की मार्केट शेयर को इन्होंने काफ़ी अच्छा, मतलब ये कंपनी इस एरिया का लीडर बनने जा रहे हैं, बहुत जल्दी ये लीडर बन जाएंगे।
ਹਾਂਜੀ
और इन्होंने काफ़ी अच्छा परफॉर्म कर रहे हैं इस एरिया में और काफ़ी अच्छा इनका कस्टमर का सपोर्ट है इनको।
हाँ जी मैम,
और ये आज यहाँ मेले में आए हुए हैं, इनका भी लगा हुआ।
हम दुआ करते हैं जल्दी लीडर बने कि नहीं?
हाँ हाँ बिल्कुल, इनका काम बहुत अच्छा है, इन इनका जो काम करने का तरीका है वो सब कुछ बहुत अच्छा है।
ठीक है जी। हाँ जी हाँ जी
तो ये हम विश करते हैं कि ये लीडर बने और ये बन भी जाएंगे।
हाँ हाँ जी, thank you very much ma'am.
ठीक है जी, धन्यवाद।
ਜੇ ਆਪਾਂ ਅਸੈਸਰੀ ਦੀ ਗੱਲ ਕਰੀਏ ਤਾਂ ਸੱਤਰ ਅੱਸੀ ਹਜ਼ਾਰ ਦੀ ਤਾਂ ਅਸੈਸਰੀ ਉਹਦੇ ਆ ਜੀ।
ਬਿਲਕੁਲ ਜੀ, Mahindra ਕੰਪਨੀ ਪਹਿਲੀ ਕੰਪਨੀ ਹੈ ਜਿਹੜੀ ਤਕਰੀਬਨ ਪੈਂਹਠ ਹਜ਼ਾਰ ਰੁਪਏ ਦੀ ਅਸੈਸਰੀ ਟਰੈਕਟਰ ਦੇ ਨਾਲ ਬਿਲਕੁਲ ਫ੍ਰੀ ਦਿੰਦੀ ਹੈ।
ਹਾਂਜੀ ਹਾਂਜੀ
ਕੰਪਨੀ ਸੋਚਦੀ ਹੈ ਕਿ ਜਿਹੜਾ ਗਾਹਕ ਇੰਨੇ ਪੈਸੇ ਲਾਉਂਦਾ, ਉਹਦੀ ਲਾਈਫ ਦੀ ਸੇਫਟੀ ਵਾਸਤੇ ਇੰਨੀ ਮੋਟੀ, ਮੈਂ ਤੁਹਾਨੂੰ ਦਿਖਾਉਣਾ ਛਾਤਰੀ
ਹਾਂਜੀ, ਸਹੀ ਗੱਲ। ਆਪਾਂ ਬੈਕ ਸਾਈਡ ਤੋਂ ਲੈਨੇ ਆ ਜੀ, ਆਪਾਂ ਬੈਕ ਸਾਈਡ ਤੋਂ ਦੇਖਦੇ ਹਾਂ।
ਬਹੁਤ ਤਗੜੀ ਔਰ ਅਠੱਤੀ ਸੌ ਕੇਜੀ ਰਿਕਮੈਂਡਡ ਹੈ weight
ਠੀਕ ਆ ਜੀ, ਆਹ ਲੱਗੀ ਹੋਈ ਆ। ਕਿਸਾਨ ਵੀਰੋ, ਤੁਸੀਂ ਇੱਥੋਂ ਸਕਰੀਨਸ਼ਾਟ ਲੈ ਸਕਦੇ ਹੋ।
ਔਰ ਵੀਰੋ, ਇਹ ਪਹਿਲਾ ਟਰੈਕਟਰ ਹੈ ਜਿਹੜਾ ਬਾਕੀ ਕੰਪਨੀਆਂ ਦਾ ਨੱਬੇ ਹਾਰਸ ਪਾਵਰ ਦਾ ਟਰੈਕਟਰ ਕੰਮ ਕਰਦਾ ਹੈ, ਇਹ ਪਚੱਤਰ ਦਾ ਕਰਦਾ ਹੈ।
ਹਾਂਜੀ। ਅੱਛਾ ਜੀ।
ਮੱਕੀ ਵਾਲੀ ਮਸ਼ੀਨ ਤੇ ਕਿਸੇ ਤੇ ਨੱਬੇ ਦਾ ਚੱਲਦਾ ਹੈ, Mahindra ਦਾ ਪਚੱਤਰ ਦਾ ਚੱਲਦਾ ਹੈ।
ਹਾਂਜੀ। ਠੀਕ ਆ ਜੀ।
ਕਿਸੇ ਵੀ ਲੱਗੇ ਹੋਏ ਤੋਂ ਚੈੱਕ ਕਰ ਸਕਦੇ ਹੋ।
ਹਾਂਜੀ।
ਔਰ ਤੇਲ ਕੰਜ਼ੰਪਸ਼ਨ ਦੇ ਵਿੱਚ ਸਭ ਤੋਂ ਘੱਟ ਹੈ, ਰੇਟ ਵਾਈਜ਼ ਬਾਕੀ ਕੰਪਨੀਆਂ ਨਾਲੋਂ ਬਹੁਤ ਘੱਟ ਹੈ।
ਹਾਂਜੀ ਹਾਂਜੀ। ਠੀਕ ਆ ਜੀ।
ਫੀਡਬੈਕ ਬਹੁਤ ਵਧੀਆ ਹੈ। ਉਨੱਤੀ ਸੌ Double double sensing, ਹਾਂ, ਡਬਲ ਡਿਸਟ੍ਰੀਬਿਊਟਰ, ਡਬਲ ਸੈਂਸਿੰਗ।
ਤੇ ਲਿਫਟ ਦੀ ਸੈਂਸਿੰਗ ਵੀ ਬੜੀ ਵਧੀਆ ਦਿੱਤੀ ਹੈ, double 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 distributor ਆ। ਹਾਂਜੀ। ਤੇ ਆਹ ਵੀ ਚੀਜ਼ ਬ- ਮੈਂ ਕਹਿੰਦਾ ਦਾ ਪੀਟੀਓ ਵੀ।
ਪੀਟੀਓ ਦਾ ਸਾਰਾ ਪਿੱਛੇ, ਇਹਦਾ ਕੋਈ ਵੀ ਪੀਟੀਓ ਦੀ ਬ੍ਰੇਕਡਾਊਨ ਆਉਂਦੀ ਹੈ ਜੀ, ਪਿੱਛੇ ਦੀ ਪਿੱਛੇ ਨਿਕਲ ਜਾਂਦੀ ਹੈ, ਟਰੈਕਟਰ ਨਹੀਂ ਵਿਚਾਲੋਂ ਖੁੱਲਦਾ।
ਠੀਕ ਠੀਕ ਆ ਜੀ, ਠੀਕ ਆ।
ਅਦਰਵਾਈਜ਼ ਟਰੈਕਟਰਾਂ ਦੇ ਅਦਰਵਾਈਜ਼ ਟਰੈਕਟਰਾਂ ਦੇ ਵਿਚਾਲੋਂ, ਨਵੇਂ ਟਰੈਕਟਰ ਜਦੋਂ ਵਿਚਾਲੋਂ ਖੋਲ ਕੇ ਪੀਟੀਓ ਬਦਲਣੀ ਪੈਂਦੀ ਹੈ, ਬਹੁਤ ਭੈੜਾ ਲੱਗਦਾ, ਪਰ ਇਹ ਕੰਪਨੀ ਦੀ ਪੀਟੀਓ ਦਾ ਕੰਮ ਪਿੱਛੇ ਦੀ ਪਿੱਛੇ ਹੋ ਜਾਂਦਾ ਹੈ,
ਹਾਂਜੀ, ਸਹੀ ਗੱਲ ਆ ਜੀ। ਵੱਖਰਾ ਹੀ ਤਰ੍ਹਾਂ ਦਾ ਲੱਗਿਆ ਹੋਇਆ ਕਿ ਨਹੀਂ?
ਬਿਲਕੁਲ ਵੱਖਰਾ ਤੇ ਨਿਵੇਕਲਾ ਹੈ।
ਆ ਕਿੱਡੀਆਂ ਮੋਟੀਆਂ ਆਰਮਾਂ ਲੱਗੀਆਂ ਨੇ ਦੇਖੋ ਕਿਸਾਨ ਵੀਰੋ, ਦੇਖੋ ਤੁਸੀਂ।
ਦੇਖੋ, ਉਨੱਤੀ ਸੌ ਕੇਜੀ ਚੱਕਣ ਲਈ ਲਿੰਕਾਂ ਵੀ ਉਹੀ ਜਿਹੀਆਂ ਚਾਹੀਦੀਆਂ।
ਸਹੀ ਗੱਲ ਆ ਜੀ। ਤੇ ਦੋਨੋਂ ਸਾਈਡ ਤੋਂ ਸੈਟਿੰਗ ਕਰ ਸਕਦੇ ਆ ਆਪਾਂ, ਇਧਰੋਂ ਵੀ ਇਧਰੋਂ ਵੀ।
ਬਿਲਕੁਲ ਜੀ, ਜਿੰਨਾ ਵਜ਼ਨ ਚੱਕਣਾ ਉਹੀ ਜਿਹੀਆਂ ਲੱਤਾਂ ਵੀ ਚਾਹੀਦੀਆਂ।
ਹਾਂਜੀ। ਤੇ ਇਹਦਾ ਆਪਣਾ ਹਿੱਸਾ ਸੇਖੋਂ ਸਾਹਿਬ ਕਿਹੜਾ ਆਉਂਦਾ ਪਿਛਲਾ?
ਪਿਛਲਾ ਹਿੱਸਾ ਇਹਦਾ Mahindra ਦਾ ਹੈ ਜੀ,
ਹਾਂਜੀ।
ਗਰਾਰੀ ਸਿਸਟਮ ਹੈ ਜਿਹੜਾ ਬਿਲਕੁਲ ਸਿੱਧਾ ਹੈ, ਬਾਕੀ ਟਰੈਕਟਰਾਂ ਵਾਂਗੂ ਨਹੀਂ ਕਿ ਉਹ ਹੋਊਗਾ।
ਹਾਂਜੀ, ਠੀਕ ਆ ਜੀ। ਹਾਂ- ਹਾਂਜੀ ਹਾਂ। ਤੇ ਤਕੜਾ ਹੀ ਬਹੁਤ ਆ ਜੀ, ਮੋਟਾ ਹੀ ਬਹੁਤ ਆ ਹਿੱਸਾ, ਐਡਾ ਮੋਟਾ ਕਿਤੇ ਤਾਂ ਹੈ ਹੀ ਨਹੀਂ।
ਬਹੁਤ ਬਹੁਤ ਬਹੁਤ।
ਹੈਵੀ ਮਜ਼ਬੂਤ, ਵਧੀਆ ਸੋਹਣੀ ਲਾਈਟ ਲੱਗੀ ਹੋਈ ਆ। ਤੇ ਜੇ ਆਪਾਂ ਹਾਂ,
ਔਰ ਅਗਲੀ ਗੱਲ, ਪੁਸ਼ ਬਟਨ ਲਿਫਟ ਹੈ,
ਠੀਕ ਆ। ਹਾਂਜੀ ਹਾਂ,
ਪੁਸ਼ ਬਟਨ ਲਿਫਟ, ਉਦੋਂ ਬਾਅਦ ਉੱਥੋਂ ਦੱਬੋ ਤੇ ਆਪ ਹੀ ਚੱਕੇਗਾ
ਇੱਕ ਵਾਰ ਸੈੱਟ ਕਰ ਦਿਓ, ਨਾਲੇ ਬਟਨ ਲੱਗਿਆ ਹੋਇਆ ਨਾਲੇ ਐ ਉਸ ਬਟਨ ਆ ਜਿਵੇਂ ਕਾਰ ਸਟਾਰਟ ਕਰਨਾ।
ਪੁਸ਼ ਬਟਨ। ਹਾਂ, ਔਰ ਸਭ ਤੋਂ ਵੱਡੀ ਗੱਲ ਮੇਰੇ ਕੰਨੀ ਕਰੋ, ਸਭ ਤੋਂ ਵੱਡੀ ਗੱਲ ਕਿ ਡਰਾਈਵਰ ਕੋਈ ਵੀ ਫੰਕਸ਼ਨ ਕਰਦਾ ਹੈ, ਤੁਸੀਂ ਦੂਰ ਖੜ ਕੇ ਦੇਖਿਓ, ਹਰੇਕ ਤੇ ਉਹਦਾ ਮੋਢਾ ਨਹੀਂ ਨੀਵਾਂ ਹੋਊਗਾ, ਸਾਰੇ ਪ੍ਰੋਪਰ ਨੇ, ਜਿੰਨੇ ਵੀ ਇਹਦੇ ਗੇਅਰ ਲੀਵਰ ਸਾਰੇ ਬਿਲਕੁਲ ਸਿੱਧੇ ਨੇ ਔਰ ਸ਼ਟਲ ਗੇਅਰ 'ਚ ਹੈ।
ਹਾਂਜੀ ਹਾਂਜੀ। ਹਾਂਜੀ ਹਾਂ। ਹਾਂਜੀ। ਹਾਂਜੀ ਹਾਂਜੀ ਹਾਂ।
ਉਨੱਤੀ ਸੌ ਕੇਜੀ ਲਿਫਟ ਕਪੈਸਿਟੀ ਵਾਲਾ ਸ਼ਟਲ ਗੇਅਰ 'ਚ।
ਤੇ ਸਟਲ ਗੇਅਰ ਚ ਆ। ਕਿੰਨੀਆਂ ਸਪੀਡਾਂ ਨੇ ਜੀ ਇਹਦੀਆਂ?
ਇਹਦੀਆਂ ਵੀਰ ਜੀ ਤਿੰਨ।
ਤੇ ਡਿਜੀਟਲ ਇੰਸਟਰੂਮੈਂਟ ਕਲਸਟਰ ਦਾ ਕਿਸਾਨ ਵੀਰੋ ਦਾ। ਚਾਬੀ ਆਪਣੇ ਕੋਲ ਹੈ ਨਹੀਂ। ਵਧੀਆ ਸਟੀਅਰਿੰਗ ਆ ਤੇ ਸਾਈਡ ਦੀ ਕਾਰਾਂ ਵਾਂਗੂ ਇੰਡੀਕੇਟਰ ਲਾਉਣ ਨੂੰ ਬਟਨ ਨੇ, ਇੱਥੋਂ ਹੀ ਲਾਈਟਾਂ ਲੱਗਦੀਆਂ ਨੇ ਤੇ ਆਹ ਵੀ ਲਾਈਟਾਂ ਦਾ ਬਟਨ ਆ। ਤੇ ਆਹ ਮੂਡ ਆ ਗਏ ਇਹਦੇ, diesel saver, normal, power mode. ਆਹ ਸਾਈਡ ਤੇ ਮਿਰਰਾਂ ਦਾ ਖੁੱਲਾ ਪਲੇਟਫਾਰਮ ਆ, ਸਸਪੈਂਡਲ ਪੈਡਲ ਆਉਂਦੇ ਨੇ ਇਹਦੇ, ਆਹ ਦੇਖ ਸਕਦੇ ਹੋ ਤੁਸੀਂ। ਵਧੀਆ ਕਲੱਚ ਆ, ਸਾਈਡ ਤੇ ਡਬਲ ਕਲੱਚ ਲੱਗਿਆ ਆ, ਹਾਂ ਹੈਂਡ ਬ੍ਰੇਕਾਂ, ਵਧੀਆ ਗੇਅਰ ਆ। ਦੇਖੋ ਕਿੰਨਾ ਛੋਟਾ ਜਿਹਾ ਗੇਅਰ ਬਣਾ ਕੇ ਲਾਤਾ ਦੂਜੇ ਟਰੈਕਟਰਾਂ ਨਾਲੋਂ, ਤੇ ਚੜਨ ਵਗੈਰਾ ਨੂੰ ਵੀ ਵਧੀਆ ਦਿੱਤਾ ਹੋਇਆ ਸਾਰਾ ਕੁਝ, ਯਾਨੀ ਕੰਪਨੀ ਨੇ ਪੂਰਾ ਧਿਆਨ ਰੱਖਿਆ ਹੋਇਆ। ਤੇ ਪੁਸ਼ ਬਟਨ ਲਿਫਟ ਆ, ਇੱਕ ਵਾਰ ਆਪਾਂ ਸੈੱਟ ਕਰਤਾ, ਮੁੜ ਕੇ ਇੱਥੋਂ ਬਟਨ ਦੱਬਣਾ ਤੇ ਬਟਨ ਬੰਦ ਕਰ ਦੋ। ਤੇ ਆ ਮੋਬਾਈਲ ਵਗੈਰਾ ਰੱਖਣ ਨੂੰ ਥੱਲੇ ਦਿੱਤਾ ਹੋਇਆ ਆ, ਮੇਰੇ ਪੈਰ ਕੋਲੇ ਦੇਖ ਲਓ ਤੁਸੀਂ। ਵਧੀਆ ਹੀਟ ਗਾਰਡ ਦਿੱਤੇ ਨੇ, ਹੀਟ ਤਾਂ ਇੱਥੇ ਤੱਕ ਪਹੁੰਚਣੀ ਹੋ ਗਈ ਆ। ਵਧੀਆ ਸੋਹਣਾ ਸਲਾਂਸਰ ਦਿੱਤਾ ਹੋਇਆ ਕੰਪਨੀ ਨੇ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਸੇਖੋ ਸਾਹਿਬ ਉਹਨਾਂ ਨੇ ਦੱਸੇ ਦਿੱਤਾ ਤੇ ਨਾਲੇ ਹਰੀਸ਼ ਕੋਲ ਜੀ ਨੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਤੇ ਜੇ ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫਾਲੋ ਕਰਨਾ। ਇੰਸਟਾ ਤੇ ਆਪਣੀ ਆਈਡੀ ਹੈਗੀ ਆ Bittu Nizampur ਵਨ। ਅੱਜ ਆਪਾਂ ਮਸਤੂਆਣਾ ਸਾਹਿਬ ਦੀ ਧਰਤੀ ਤੇ ਆਏ ਹੋਏ ਆ, ਜੋੜ ਮੇਲਾ ਲੱਗਿਆ ਹੋਇਆ, ਤੇ ਮਿਲਾਂਗੇ ਕਿਸੇ ਹੋਰ ਸੋਹਣੀ ਵੀਡੀਓ ਦੇ ਵਿੱਚ। ਹੁਣ ਦੇ ਆਪਾਂ ਨੂੰ ਇਜਾਜ਼ਤ, ਧੰਨਵਾਦ।